ਐਡਮਿਨਿਸਟ੍ਰੇਸ਼ਨ ਨੇ ਟੋਡਰਮਲ ਫਾਊਂਡੇਸ਼ਨ ਦੇ ਨਾਲ, SGPC ਦੇ ਰਿਪਰੈਜ਼ੈਂਟੇਟਿਵਸ ਨਾਲ, ਟੂਰਿਜ਼ਮ ਡਿਪਾਰਟਮੈਂਟ ਦੇ ਰਿਪਰੈਜ਼ੈਂਟੇਟਿਵਸ ਨਾਲ ਇੱਕ Jahaz Haweli ਦਾ ਦੌਰਾ ਕੀਤਾ ਹੈ। ਸੋ ਉਹਦਾ ਸਾਰਾ ਚੈੱਕ ਕਰਵਾਇਆ ਹੈ, ਨਿਸ਼ਾਨਦੇਹੀ ਕਰਵਾ ਦਿੱਤੀ ਗਈ ਹੈ ਤੇ ਅੱਗੇ ਜੋ ਵੀ ਪ੍ਰੋਸੈਸ ਹੋਏਗਾ, ਟੂਰਿਜ਼ਮ ਡਿਪਾਰਟਮੈਂਟ ਦੀ ਪ੍ਰਵਾਨਗੀ ਤੋਂ ਬਾਅਦ ਸਟਾਰਟ ਹੋ ਜਾਏਗਾ ਫਾਊਂਡੇਸ਼ਨ ਵੱਲੋਂ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਦਿਸ਼ਾ ਨਿਰਦੇਸ਼ ਤੇ ਅੱਜ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਮਾਰਤੀ ਵਿਭਾਗ ਦੀ ਟੀਮ ਹੈ, ਸਰਦਾਰ ਸੁਖਜਿੰਦਰ ਸਿੰਘ ਐਕਸੀਅਨ ਸਾਹਿਬ ਤੇ ਗੁਰਪ੍ਰੀਤ ਸਿੰਘ SDO, ਅੱਜ ਦੀਵਾਨ ਟੋਡਰਮੱਲ ਦੀ ਹਵੇਲੀ ਦਾ ਦੌਰਾ ਕੀਤਾ ਹੈ। ਇਸ ਦੇ ਨਾਲ ਪੰਜਾਬ ਸਰਕਾਰ ਵੱਲੋਂ DC madam doctor ਸੋਨਾ ਥਿੰਦ ਤੇ ਦੀਵਾਨ ਟੋਡਰਮੱਲ ਜਿਹੜੇ ਫਾਊਂਡੇਸ਼ਨ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ ਤੇ ਜਿਹੜੀ ਹਵੇਲੀ ਦਾ ਕਾਰਜ ਉਹ ਚੱਲ ਰਿਹਾ ਹੈ ਤੇ ਅਗਲੀਆਂ ਜਿਹੜੀਆਂ ਤਿਆਰੀਆਂ ਨੇ, ਉਹਦੇ ਸੰਬੰਧ ਵਿੱਚ ਜਿਹੜੀ ਅੱਜ ਇੱਥੇ ਮੀਟਿੰਗ ਹੋਈ ਹੈ ਤੇ ਜਦੋਂ ਵੀ ਜਿਹੜੀ ਤਿਆਰੀਆਂ ਦਾ ਕੋਈ ਰੂਪਰੇਖਾ ਲਿਖੀ ਜਾਊਗੀ ਤਾਂ ਉਹ ਸੰਗਤ ਦੇ ਵਿੱਚ ਨਸ਼ਰ ਕਰ ਦਿੱਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਮਿਨਿਸਟ੍ਰੇਸ਼ਨ ਨੇ ਟੋਡਰਮਲ ਫਾਊਂਡੇਸ਼ਨ ਦੇ ਨਾਲ, SGPC ਦੇ ਰਿਪਰੈਜ਼ੈਂਟੇਟਿਵਸ ਨਾਲ, ਟੂਰਿਜ਼ਮ ਡਿਪਾਰਟਮੈਂਟ ਦੇ ਰਿਪਰੈਜ਼ੈਂਟੇਟਿਵਸ ਨਾਲ ਇੱਕ Jahaz Haweli ਦਾ ਦੌਰਾ ਕੀਤਾ ਹੈ। ਸੋ ਉਹਦਾ ਸਾਰਾ ਚੈੱਕ ਕਰਵਾਇਆ ਹੈ, ਨਿਸ਼ਾਨਦੇਹੀ ਕਰਵਾ ਦਿੱਤੀ ਗਈ ਹੈ ਤੇ ਅੱਗੇ ਜੋ ਵੀ ਪ੍ਰੋਸੈਸ ਹੋਏਗਾ, ਟੂਰਿਜ਼ਮ ਡਿਪਾਰਟਮੈਂਟ ਦੀ ਪ੍ਰਵਾਨਗੀ ਤੋਂ ਬਾਅਦ ਸਟਾਰਟ ਹੋ ਜਾਏਗਾ ਫਾਊਂਡੇਸ਼ਨ ਵੱਲੋਂ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਦਿਸ਼ਾ ਨਿਰਦੇਸ਼ ਤੇ ਅੱਜ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਮਾਰਤੀ ਵਿਭਾਗ ਦੀ ਟੀਮ ਹੈ, ਸਰਦਾਰ ਸੁਖਜਿੰਦਰ ਸਿੰਘ ਐਕਸੀਅਨ ਸਾਹਿਬ ਤੇ ਗੁਰਪ੍ਰੀਤ ਸਿੰਘ SDO, ਅੱਜ ਦੀਵਾਨ ਟੋਡਰਮੱਲ ਦੀ ਹਵੇਲੀ ਦਾ ਦੌਰਾ ਕੀਤਾ ਹੈ। ਇਸ ਦੇ ਨਾਲ ਪੰਜਾਬ ਸਰਕਾਰ ਵੱਲੋਂ DC madam doctor ਸੋਨਾ ਥਿੰਦ ਤੇ ਦੀਵਾਨ ਟੋਡਰਮੱਲ ਜਿਹੜੇ ਫਾਊਂਡੇਸ਼ਨ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ ਤੇ ਜਿਹੜੀ ਹਵੇਲੀ ਦਾ ਕਾਰਜ ਉਹ ਚੱਲ ਰਿਹਾ ਹੈ ਤੇ ਅਗਲੀਆਂ ਜਿਹੜੀਆਂ ਤਿਆਰੀਆਂ ਨੇ, ਉਹਦੇ ਸੰਬੰਧ ਵਿੱਚ ਜਿਹੜੀ ਅੱਜ ਇੱਥੇ ਮੀਟਿੰਗ ਹੋਈ ਹੈ ਤੇ ਜਦੋਂ ਵੀ ਜਿਹੜੀ ਤਿਆਰੀਆਂ ਦਾ ਕੋਈ ਰੂਪਰੇਖਾ ਲਿਖੀ ਜਾਊਗੀ ਤਾਂ ਉਹ ਸੰਗਤ ਦੇ ਵਿੱਚ ਨਸ਼ਰ ਕਰ ਦਿੱਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਮਿਨਿਸਟ੍ਰੇਸ਼ਨ ਨੇ ਟੋਡਰਮਲ ਫਾਊਂਡੇਸ਼ਨ ਦੇ ਨਾਲ, SGPC ਦੇ ਰਿਪਰੈਜ਼ੈਂਟੇਟਿਵਸ ਨਾਲ, ਟੂਰਿਜ਼ਮ ਡਿਪਾਰਟਮੈਂਟ ਦੇ ਰਿਪਰੈਜ਼ੈਂਟੇਟਿਵਸ ਨਾਲ ਇੱਕ Jahaz Haweli ਦਾ ਦੌਰਾ ਕੀਤਾ ਹੈ। ਸੋ ਉਹਦਾ ਸਾਰਾ ਚੈੱਕ ਕਰਵਾਇਆ ਹੈ, ਨਿਸ਼ਾਨਦੇਹੀ ਕਰਵਾ ਦਿੱਤੀ ਗਈ ਹੈ ਤੇ ਅੱਗੇ ਜੋ ਵੀ ਪ੍ਰੋਸੈਸ ਹੋਏਗਾ, ਟੂਰਿਜ਼ਮ ਡਿਪਾਰਟਮੈਂਟ ਦੀ ਪ੍ਰਵਾਨਗੀ ਤੋਂ ਬਾਅਦ ਸਟਾਰਟ ਹੋ ਜਾਏਗਾ ਫਾਊਂਡੇਸ਼ਨ ਵੱਲੋਂ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੇ ਦਿਸ਼ਾ ਨਿਰਦੇਸ਼ ਤੇ ਅੱਜ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਮਾਰਤੀ ਵਿਭਾਗ ਦੀ ਟੀਮ ਹੈ, ਸਰਦਾਰ ਸੁਖਜਿੰਦਰ ਸਿੰਘ ਐਕਸੀਅਨ ਸਾਹਿਬ ਤੇ ਗੁਰਪ੍ਰੀਤ ਸਿੰਘ SDO, ਅੱਜ ਦੀਵਾਨ ਟੋਡਰਮੱਲ ਦੀ ਹਵੇਲੀ ਦਾ ਦੌਰਾ ਕੀਤਾ ਹੈ। ਇਸ ਦੇ ਨਾਲ ਪੰਜਾਬ ਸਰਕਾਰ ਵੱਲੋਂ DC madam doctor ਸੋਨਾ ਥਿੰਦ ਤੇ ਦੀਵਾਨ ਟੋਡਰਮੱਲ ਜਿਹੜੇ ਫਾਊਂਡੇਸ਼ਨ ਦੇ ਨੁਮਾਇੰਦੇ ਇੱਥੇ ਪਹੁੰਚੇ ਨੇ ਤੇ ਜਿਹੜੀ ਹਵੇਲੀ ਦਾ ਕਾਰਜ ਉਹ ਚੱਲ ਰਿਹਾ ਹੈ ਤੇ ਅਗਲੀਆਂ ਜਿਹੜੀਆਂ ਤਿਆਰੀਆਂ ਨੇ, ਉਹਦੇ ਸੰਬੰਧ ਵਿੱਚ ਜਿਹੜੀ ਅੱਜ ਇੱਥੇ ਮੀਟਿੰਗ ਹੋਈ ਹੈ ਤੇ ਜਦੋਂ ਵੀ ਜਿਹੜੀ ਤਿਆਰੀਆਂ ਦਾ ਕੋਈ ਰੂਪਰੇਖਾ ਲਿਖੀ ਜਾਊਗੀ ਤਾਂ ਉਹ ਸੰਗਤ ਦੇ ਵਿੱਚ ਨਸ਼ਰ ਕਰ ਦਿੱਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।